ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਨਮੋਲ ਜਿਲਾ ਸੰਗਰੂਰ ਦੇ ਵਿੱਚ ਜੀ। ਬੋਰ ਦੇ ਵਿੱਚ ਮੋਟਰ ਫਸ ਗਈ ਸੀ ਆਪਣੀ ਤੇ ਆਹ ਪਈਆਂ ਨੇ ਡਰਾਈਵਰੀਆਂ ਡਰੂਵਰੀਆਂ। ਸਵੇਰੇ ਸਫਾਈ ਸਫੂਈ ਲਾਈ, ਸਵੇਰ ਦੇ ਲੱਗੇ ਹੋਏ ਸੀਗੇ ਤੇ ਫਾਈਨਲੀ ਮੋਟਰ ਆਪਣੀ ਨਿਕਲ ਚੁੱਕੀ ਹੈਗੀ। ਤੇ ਆਪਣੇ ਮਿਸਤਰੀ ਭਿੰਦੂ ਜੀ ਨੇ ਤੇ ਇਹਨਾਂ ਬਾਈਆਂ ਦੀ ਮੋਟਰ ਹੈਗੀ ਤੇ ਆਹ ਪਈ ਹੈ ਜੀ ਮੋਟਰ। ਤੇ ਤੀਹ ਪੈਂਤੀ ਫੁੱਟ ਰੇਤਾ ਚੜਿਆ ਹੋਇਆ ਸੀਗਾ ਤੇ ਉਧਰ ਆਪਣੇ ਮਿਸਤਰੀ ਮਾਮਾ ਜੀ ਖੜੇ ਨੇ, ਮਿਸਤਰੀ ਬਾਰੂ ਜੀ ਖੜੇ ਨੇਗੇ ਤੇ ਆਹ ਪਈ ਜੀ ਮੋਟਰ। ਤੇ ਆ ਚੁੱਕੀ ਹੈ ਜੀ ਮੋਟਰ ਬਾਰੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਹ ਰੇਤਾ ਪਿਆ ਹੋਇਆ ਇਹਦੇ ਵਿੱਚ, ਆਹ ਰੋਡ ਦੇ ਮੋਟਰ ਦੇ ਵਿੱਚ। ਤੇ ਆਹ ਆ ਗਈ ਆਪਣੀ ਜੀ ਮੋਟਰ ਬਾਰੇ।
ਇਹ ਕਾ ਕਰਦੀ ਕਮੈਂਟ ਮਾਰੂ ਥੱਲੇ ਧਰ ਦੋ।
ਆਹ ਮੋਟਰ ਫਸ ਗਈ ਸੀ ਰੇਤੇ ਰੂਤੇ ਵਿੱਚ ਤੇ ਕਾਫੀ ਰੇਤਾ ਸੀਗਾ ਇਹਦੇ ਵਿੱਚ ਤੇ ਸਫਾਈ ਸਫੂਈ ਲਾਈ ਕੱਢੀ ਹੈਗੀ। ਤੇ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਆਪਣੇ ਲਵੇ ਕੈਮਰੇ ਵੀ ਹਨ ਜੋ ਕਿ ਬੋਰ ਦੇ ਵਿੱਚ ਮਾਰ ਕੇ ਆਪਾਂ ਚੈੱਕ ਕਰਦੇ ਹਨ ਕੋਈ ਟੁੱਟਿਆ ਫੁੱਟਿਆ ਬੋਰ ਹੋਵੇ। ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ, ਮਿਸਤਰੀ ਮੁਖਤਿਆਰ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਜੀ। ਧੰਨਵਾਦ ਜੀ।